ਕੱਲ੍ਹ ਮਿਤੀ ਬਾਈ ਗਿਆਰਾਂ ਵੀਹ ਸੌ ਪੱਚੀ ਨੂੰ ਐਡਵਰਡਗੰਜ ਧਰਮਸ਼ਾਲਾ ਮਲੋਟ ਵਿਖੇ ਇੱਕ ਭੋਗ ਸੀਗਾ। ਇਸ ਭੋਗ ਵਿੱਚ ਸ਼ਾਮਿਲ ਹੋਣ ਵਾਲੇ ਵਿਅਕਤੀਆਂ ਵੱਲੋਂ ਜੋ ਆਪਣੀ ਗੱਡੀਆਂ ਹੈਗੀਆਂ ਧੂਮੜਾ ਕੰਪਲੈਕਸ ਦੀ ਪਾਰਕਿੰਗ ਵਿੱਚ ਲਗਾਈਆਂ ਗਈਆਂ ਸੀਗੀਆਂ, ਜਿਸ ਤੇ ਧੂਮੜਾ ਕੰਪਲੈਕਸ ਦੀ ਪਾਰਕਿੰਗ ਦੀ ਐਂਟਰੈਂਸ ਤੇ ਕੁਲਵੰਤ ਸਿੰਘ ਵੱਲੋਂ ਆਪਣੀ ਇਨੋਵਾ ਕ੍ਰਿਸਟਾ ਗੱਡੀ ਲਗਾ ਦਿੱਤੀ ਗਈ, ਜਿਸ ਕਰਕੇ ਭੋਗ ਖਤਮ ਹੋਣ ਉਪਰੰਤ ਜੋ ਵਿਅਕਤੀ ਵਾਪਸ ਜਾਣਾ ਚਾਹੁੰਦੇ ਸੀਗੇ, ਉਹ ਨਹੀਂ ਜਾ ਪਾ ਰਹੇ ਸੀਗੇ ਅਤੇ ਕੁਲਵੰਤ ਸਿੰਘ ਵੱਲੋਂ ਕਰੀਬ ਚਾਲੀ ਪੰਤਾਲੀ ਮਿੰਟ ਬਾਅਦ ਉੱਥੇ ਪੁੱਜਿਆ ਗਿਆ ਤੇ ਜਦੋਂ ਇਹਨਾਂ ਵਿਅਕਤੀਆਂ ਵੱਲੋਂ ਇਸ ਗੱਲ ਦਾ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਵੀ ਇਹ ਤੁਸੀਂ ਸਹੀ ਪਾਰਕਿੰਗ ਕੀਤੀ ਜਾਣੀ ਬਣਦੀ ਸੀਗੀ, ਜਿਸ ਕਰਕੇ ਦੋਵਾਂ ਧਿਰਾਂ ਵਿਚਕਾਰ ਥੋੜ੍ਹੀ ਬਹਿਸਬਾਜ਼ੀ ਹੋ ਗਈ ਅਤੇ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਹ, ਜਦੋਂ ਇਹ ਗੱਡੀ ਇਨੋਵਾ ਕ੍ਰਿਸਟਾ ਕੁਲਵੰਤ ਸਿੰਘ ਦੀ ਉੱਥੇ ਮੌਕੇ ਤੇ ਪਾਰਕਿੰਗ ਵਿੱਚ ਸੀ, ਉਹ ਉੱਥੇ ਇੱਕ ਵਿਅਕਤੀ ਵੱਲੋਂ ਉਹਨਾਂ ਦੀ ਗੱਡੀ ਤੇ ਸਕ੍ਰੈਚ ਵਗੈਰਾ ਮਾਰੇ ਗਏ, ਜਿਸ ਤੇ ਇਹ ਅ, ਕੁਲਵੰਤ ਸਿੰਘ ਜੀ ਆਪਣੀ ਗੱਡੀ ਲੈ ਕੇ ਉੱਥੋਂ ਚਲੇ ਗਏ ਗੇ ਅਤੇ ਵਕਤ ਕਰੀਬ ਚਾਰ ਵਜੇ ਦੁਬਾਰਾ ਫਿਰ ਉੱਥੇ ਆਉਂਦੇ ਹੈ ਅਤੇ ਇੱਕ ਸੌ ਬਾਰਾਂ ਤੇ ਆਪਣੇ ਉੱਪਰ ਹਮਲਾ ਹੋਣ ਸੰਬੰਧੀ ਕੰਪਲੇਂਟ ਕਰਦੇ ਹੈ, ਜਿਸ ਤੇ ਮੌਕੇ ਤੇ ਪੁੱਜ ਕੇ ਪੜਤਾਲ ਕੀਤੀ ਗਈ ਤੇ ਪਾਇਆ ਗਿਆ ਕਿ ਹਮਲਾ ਹੋਣ ਸੰਬੰਧੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਦਰਖਾਸਤ ਦਿੱਤੀਆਂ ਗਈਆਂ, ਜਿਸ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।